ਕਿੰਨੀ ਕੁ ਮਿਹਨਤ ਹੈ, ਪਹਿਲਾਂ ਤਾਂ ਇਹ ਦੱਸੋ ਇਹਦੇ ਪਿੱਛੇ।
ਦੋ ਸਾਲ ਦੀ ਮਿਹਨਤ।
ਹੈ?
ਦੋ ਸਾਲ ਦੀ ਮਿਹਨਤ।
ਕੀ ਕੁਝ ਕਰਨਾ ਪੈਂਦਾ ਫਿਰ?
ਪ੍ਰੈਕਟਿਸ ਹੀ ਕਰਨੀ।
ਆਉਂਗਾ ਤੇ ਬਾਕੀ ਚ ਕੌਨਫੀਡੈਂਸ ਸੀ, ਇਹਨੇ ਕਰਤਾ ਜੀ।
ਸੰਗਦਾ ਬਹੁਤ ਹੈ।
ਸੰਗਦਾ ਤਾਂ ਬਹੁਤ ਹੈ ਜੀ, ਸੰਗਦਾ ਤਾਂ ਬਹੁਤ ਹੈ ਜੀ, ਤੁਸੀਂ ਵੀ ਦੇਖ ਲਿਆ।
ਹੂੰ।
ਵਿੱਚ ਜਿਵੇਂ ਕਹਿੰਦੇ ਹੁੰਦੇ ਪੇਰੈਂਟਸ ਦਾ ਸੁਪਨਾ ਹੁੰਦਾ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਵੱਡਾ ਅਫਸਰ ਲੱਗੇ। ਵਿੱਚ ਵਿੱਚ ਸਾਨੂੰ ਇਹ ਹੁੰਦਾ ਸੀ ਵੀ ਕਿਤੇ ਇਕੱਲਾ ਮਿਊਜ਼ਿਕ ਵਾਲੇ ਪਾਸੇ ਹੀ ਨਾ ਰਹਿ ਜੇ, ਪਰ ਅਸੀਂ ਕਦੇ ਇਹਦਾ ਸ਼ੌਂਕ ਦੱਬਿਆ ਨਹੀਂ।
ਮਾਨਸਾ ਵਾਲੇ ਤਾਂ ਫਿਰ ਕਿਸੇ ਪਾਸੇ ਪਿੱਛੇ ਨਹੀਂ ਰਹਿੰਦੇ।
ਬਿਲਕੁਲ ਜੀ, ਬਿਲਕੁਲ ਸਰ।
ਹਾਂਜੀ।
ਉੱਥੋਂ ਇਹਦੀ ਪ੍ਰੈਕਟਿਸ ਯਾਨੀ ਕਿ ਹਾਰਮੋਨੀਅਮ ਨਾਲ ਸ਼ੁਰੂ ਹੋ ਗਈ ਸੀ ਅਤੇ ਬਾਕੀ ਮੇਰੇ ਚਾਚਾ ਜੀ ਨੇ, ਉਹ ਆਪ ਹਾਰਮੋਨੀਅਮ ਵਜਾਉਂਦੇ ਨੇ।
ਕਿਹਾ ਵੀ ਜਾਂਦਾ ਬੱਚਾ ਹੈ ਨਾ, ਕਿਉਂਕਿ ਆਪਾਂ ਨੂੰ ਸਾਰੇ ਪੇਰੈਂਟਸ ਨੂੰ ਕਿ ਪੜ੍ਹਾਈ ਨਾ ਪਿੱਛੇ ਰਹੇ, ਪਰ ਇਹ ਕਹਿੰਦਾ ਸੀ ਮੰਮਾ ਮੇਰੀ ਪੜ੍ਹਾਈ ਨਹੀਂ ਪਿੱਛੇ ਰਹਿੰਦੀ। ਬਾਕੀ ਇਹਦੀ ਪੜ੍ਹਾਈ ਵੀ ਨਹੀਂ ਪਿੱਛੇ ਰਹੀ, ਇਸ ਲਈ ਅਸੀਂ ਇਹਨੂੰ ਫਿਰ ਕਹਿੰਦੇ ਤੂੰ ਜਾ ਬੇਟਾ ਬਣਾ ਲੈ ਰਿਕਾਰਡ।
ਹਾਂ, ਪ੍ਰੇਰਿਤ ਤਾਂ ਦੇਖੋ ਇਹਦਾ ਸ਼ੌਂਕ ਜਿਹੜਾ ਹੋਇਆ ਜੀ, ਉਹ ਤਾਂ ਸਰ ਨੂੰ ਦੇਖ ਕੇ ਹੀ ਹੋਇਆ, ਪਰ ਜਿਹੜਾ ਇਹ ਹਾਰਮੋਨੀਅਮ ਇਹ ਜਿਵੇਂ ਬੱਚੇ ਨੂੰ ਛੋਟੇ ਹੁੰਦੇ ਨੂੰ ਸ਼ੌਂਕ ਹੁੰਦਾ, ਇਹਨੇ ਸਿੱਖਣਾ ਸ਼ੁਰੂ ਕਰਤਾ ਸੀ ਲੋਕਡਾਊਨ 'ਚ।
ਮਾਨਸਾ ਦੇ ਛੋਟੇ ਜਿਹੇ ਬੱਚੇ ਨੇ ਇੰਡੀਆ ਬੁੱਕ ਆਫ ਰੈਕੋਰਡਸ ਦੇ ਵਿੱਚ ਆਪਣਾ ਨਾਂ ਦਰਜ ਕਰਵਾ ਲਿਆ। ਇੱਕ ਘੰਟਾ ਦਸ ਮਿੰਟ ਤੀਹ ਸੈਕਿੰਡ ਹਾਰਮੋਨੀਅਮ ਚਲਾਇਆਗਾ। ਹਾਰਮੋਨੀਅਮ ਤਾਂ ਸਾਰੇ ਚਲਾਉਂਦੇ ਨੇ, ਪਰ ਹਾਰਮੋਨੀਅਮ ਕਿਵੇਂ ਚਲਾਇਆ? ਅੱਖਾਂ ਬੰਦ ਕਰਕੇ। ਤਾਂ ਬੜਾ ਹੀ ਹੈਰਾਨੀ ਹੁੰਦੀ ਆ ਤੇ ਰੈਕੋਰਡ ਜਿਹੜਾ ਆਪਣੇ ਨਾਂ ਦਰਜ ਕਰਾਇਆ। ਬਾਰਾਂ ਸਾਲ ਦੀ ਉਮਰ ਹੈ, ਜਵੇਸ਼ ਭੀਖੀ ਦਾ ਰਹਿਣ ਵਾਲਾ, ਪਰਿਵਾਰ ਦੇ ਵਿੱਚ ਮੌਜੂਦ ਆ, ਇੱਥੇ ਬੈਠੇ ਆ ਤੇ ਗੱਲਬਾਤ ਕਰਦੇ ਆ। ਜਵੇਸ਼ ਵੀ ਸਾਡੇ ਨਾਲ ਆ। ਪਹਿਲਾਂ ਤਾਂ ਮਾਣ ਮਹਿਸੂਸ ਹੁੰਦਾ ਮਾਨਸਾ ਵਾਲਿਆਂ ਨੂੰ, ਕਿਉਂਕਿ ਮਾਨਸਾ ਵਾਲੇ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਹੀਂ, ਚਾਹੇ ਉਹ ਪੜ੍ਹਾਈ ਦਾ ਹੋਵੇ, ਚਾਹੇ ਕਲਾ ਦਾ ਹੋਵੇ, ਚਾਹੇ ਸਾਹਿਤਕ ਹੋਵੇ, ਤਾਂ ਮਾਨਸਾ ਵਾਲੇ ਹਰ ਜਗ੍ਹਾ ਜਾ ਕੇ ਮੱਲਾਂ ਮਾਰਦੇ ਨੇ। ਜਵੇਸ਼ ਨਾਲ ਗੱਲ ਕਰਦੇ ਆ। ਜਵੇਸ਼, ਕਿਵੇਂ ਲੱਗ ਰਿਹਾ ਫਿਰ ਰਿਕਾਰਡ ਬਣਾਤਾ?
ਵਧੀਆ ਲੱਗ ਰਿਹਾ।
ਹੈ?
ਵਧੀਆ ਲੱਗ ਰਿਹਾ।
ਕਿੰਨੀ ਕੁ ਮਿਹਨਤ ਹੈ, ਪਹਿਲਾਂ ਤਾਂ ਇਹ ਦੱਸੋ ਇਹਦੇ ਪਿੱਛੇ।
ਦੋ ਸਾਲ ਦੀ ਮਿਹਨਤ।
ਹੈ?
ਦੋ ਸਾਲ ਦੀ ਮਿਹਨਤ।
ਕੀ ਕੁਝ ਕਰਨਾ ਪੈਂਦਾ ਫਿਰ?
ਪ੍ਰੈਕਟਿਸ ਹੀ ਕਰਨੀ।
ਪ੍ਰੈਕਟਿਸ ਕਰਨੀ ਪੈਂਦੀ ਹੈ।
ਹਾਂਜੀ।
ਅੱਛਾ, ਹਾਰਮੋਨੀਅਮ ਚਲਾਉਂਦੇ ਹੋ ਤੁਸੀਂ, ਉਸ ਤੋਂ ਪਹਿਲਾਂ ਇਹਦੇ ਚੈਪਟਰ ਹੁੰਦੇ ਨੇ, ਲੈਸਨ ਹੁੰਦੇ ਨੇ, ਕਿਹਨੇ ਕਿਹਾ ਵੀ ਹਾਰਮੋਨੀਅਮ ਸਿੱਖੋ?
ਸਰ ਨੇ ਕਿਹਾ ਸੀ।
ਅੱਛਾ, ਤੇ ਆਪ ਨੂੰ ਵਧੀਆ ਲੱਗਦਾ ਸੀ?
ਹਾਂਜੀ।
ਮਤਲਬ ਦੇਖਿਆ ਕਿਤੇ ਚਲਾਉਂਦਾ ਕੋਈ?
ਸਰ ਨੂੰ ਹੀ ਦੇਖਿਆ ਸੀ।
ਸਰ ਨੂੰ ਹੀ ਦੇਖਿਆ ਸੀ ਕਲਾਸ 'ਚ?
ਹਾਂਜੀ।
ਅੱਛਾ, ਕਿੰਨਾ ਕਿੰਨਾ ਟਾਈਮ ਪ੍ਰੈਕਟਿਸ ਕਰਨੀ ਪੈਂਦੀ ਹੈ ਇਹਦੀ?
ਅੱਧਾ ਅੱਧਾ ਘੰਟਾ ਘੰਟਾ।
ਅੱਧਾ ਅੱਧਾ ਘੰਟਾ।
ਤੇ ਕਦੋਂ ਪਤਾ ਲੱਗਿਆ ਫਿਰ ਵੀਡੀਓ ਬਣ ਗਈ ਤੇ ਪਹੁੰਚ ਗਈ ਤੇ ਰਿਕਾਰਡ ਦਰਜ ਹੋ ਗਿਆ?
ਸਰ ਨੇ ਦੱਸਿਆ ਸੀ।
ਹੈਂ?
ਸਰ ਨੇ ਦੱਸਿਆ ਬਾਅਦ।
ਸਰ ਨੇ ਦੱਸਿਆ ਸੀ?
ਹਾਂਜੀ।
ਤੇ ਫਿਰ ਕਿਵੇਂ ਲੱਗਿਆ ਉਦੋਂ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ।
ਹਾਂਜੀ।
ਤੇ ਹੁਣ ਤਾਂ ਰਿਕਾਰਡ ਬਣਾਤਾ, ਇਹ ਤਾਂ ਇੰਡੀਆ ਰਿਕਾਰਡ ਹੈ, ਤੇ ਹੋਰ ਕੀ ਸੁਪਨਾ ਫਿਰ, ਕੀ ਕਰਨਾ ਹੈਗਾ?
ਵਰਲਡ ਰਿਕਾਰਡ ਬਣਾ।
ਵਰਲਡ ਰਿਕਾਰਡ ਬਣਾਉਣਾ, ਉਹਦੇ ਲਈ ਹੋਰ ਵੀ ਮਿਹਨਤ ਕਰਨੀ ਪਊ।
ਹਾਂਜੀ।
ਕਰੇਗਾ ਫਿਰ?
ਹਾਂਜੀ।
ਅੱਛਾ, ਤੇ ਅ, ਜੇ ਆਪਾਂ ਕਹੀਏ ਹਾਰਮੋਨੀਅਮ ਦੀ, ਹਾਰਮੋਨੀਅਮ ਸਾਰੇ ਅੱਖਾਂ ਖੋਲ ਕੇ ਚਲਾਉਂਦੇ ਆ, ਬੰਦ ਕਰਨ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਬੰਦ ਕਰਕੇ ਚਲਾਈਏ ਅੱਖਾਂ ਦਾ?
ਪ੍ਰੈਕਟਿਸ ਨਾਲ।
ਹੈਂ?
ਪ੍ਰੈਕਟਿਸ ਨਾਲ ਉਹ ਵੀ ਹੋ ਜੂ।
ਉਹ ਵੀ ਹੋ ਜਾਂਦਾ ਹੈ?
ਹਾਂਜੀ।
ਅੱਛਾ, ਕਿੰਨਾ ਸਮਾਂ, ਮਤਲਬ ਕਿੰਨੇ ਵਾਰ ਵੀਡੀਓ ਬਣਾਈ ਸੀ ਇਹ ਜਿਹੜੀ ਅ, ਤੁਸੀਂ ਇੱਕ ਘੰਟਾ ਦਸ ਮਿੰਟ ਦੀ ਬਣਾਈ ਹੈ?
ਇੱਕ ਵਾਰ ਘਰੇ ਬਣਾਈ, ਉਹ ਬਣੀ ਨਹੀਂ, ਫਿਰ ਸਕੂਲ 'ਚ ਸਰ ਨੇ ਬਣਾਈ ਸੀ।
ਅੱਛਾ, ਸਰ ਨੇ ਬਣਾਈ ਸੀ।
ਹਾਂਜੀ।
ਪੜ੍ਹਦੇ ਵੀ ਹੋ ਨਾਲ ਨਾਲ?
ਹਾਂਜੀ।
ਕਿਹੜੀ ਕਲਾਸ ਹੈ?
Seventh class.
Seventh class.
ਹਾਂਜੀ।
ਅੱਛਾ, ਅ, ਜੇ ਆਪਾਂ ਗੱਲ ਕਰੀਏ, ਘਰੇ ਕੋਈ ਝਿੜਕਦਾ ਵੀ ਮਿਊਜ਼ਿਕ ਵਾਲੇ ਪਾਸੇ ਨਹੀਂ ਜਾਣਾ, ਪੜ੍ਹਨਾ ਗਾ, ਇਦਾਂ ਕੁਝ?
ਕਦੇ ਕਦੇ ਝਿੜਕਦੇ।
ਹੈਂ? ਕਦੇ ਕਦੇ ਝਿੜਕਦੇ?
ਕਦੇ ਕਦੇ। ਹਾਂਜੀ।
ਇਹਦਾ ਸ਼ਰਮਾਉਂਦਾ ਹੈ ਮੁੰਡਾ। ਤੇ ਅ, ਕਿਵੇਂ ਲੱਗਦਾ ਜੀ ਅੱਜ ਰਿਕਾਰਡ ਦਰਜ ਕੀਤਾ ਹੈ ਬੱਚੇ ਨੇ, ਤੇ ਕਿੰਨੀ ਕੁ ਮਿਹਨਤ ਕਰਦਾ ਰਹਿੰਦਾ ਇਹ?
ਮਿਹਨਤ ਸਾਰੇ ਨੇ ਬਹੁਤ ਕੀਤੀ ਹੈ, ਪਰ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਪੇਰੈਂਟਸ ਦਾ ਸੁਪਨਾ ਹੁੰਦਾ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਵੱਡਾ ਅਫਸਰ ਲੱਗੇ।
ਹੂੰ ਹੂੰ
ਵਿੱਚ ਵਿੱਚ ਸਾਨੂੰ ਇਹ ਹੁੰਦਾ ਸੀ ਵੀ ਕਿਤੇ ਇਕੱਲਾ ਮਿਊਜ਼ਿਕ ਵਾਲੇ ਪਾਸੇ ਹੀ ਨਾ ਰਹਿ ਜੇ, ਪਰ ਅਸੀਂ ਕਦੇ ਇਹਦਾ ਸ਼ੌਂਕ ਦੱਬਿਆ ਨਹੀਂ।
ਹੂੰ
ਸਾਨੂੰ ਐਂ ਸੀ ਵੀ ਨਾਲ ਨਾਲ ਆਪਦਾ ਸ਼ੌਂਕ ਵੀ ਪੂਰਾ ਰੱਖੇ ਅਤੇ ਸਟੱਡੀ ਵੀ ਕਰੇ। ਮਿਹਨਤ ਤਕਰੀਬਨ ਇਹ ਲੋਕਡਾਊਨ 'ਚ ਪੰਜ ਛੇ ਸਾਲ ਦਾ ਸੀ, ਉਦੋਂ ਤੋਂ ਇਹਨੇ ਹਾਰਮੋਨੀਅਮ ਸਿੱਖਣਾ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਇਸਦਾ ਸ਼ੌਂਕ ਵੱਧਦਾ ਗਿਆ। ਫਿਰ ਇਸਦੇ ਜਿਹੜੇ ਮਿਊਜ਼ਿਕ ਟੀਚਰ ਨੇ, ਉਹਨਾਂ ਨੇ ਇਹਦੀ ਕਲਾ ਨੂੰ ਪਛਾਣਿਆ ਜੀ, ਉਹੀ ਇਹਨੂੰ ਅੱਗੇ ਲੈ ਕੇ ਗਏ। ਉਹਨਾਂ ਦੀ ਬਦੌਲਤ ਹੀ ਅੱਜ ਇਹਨੇ ਰਿਕਾਰਡ ਬਣਾਇਆ। ਬਹੁਤ ਖੁਸ਼ੀ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਆਪਦੇ ਬੇਟੇ 'ਤੇ।
ਘਰ ਦੇ ਵਿੱਚ ਕੋਈ ਕਲਾਕਾਰ ਹੈ ਜਾਂ ਕਿਹਨੂੰ ਦੇਖ ਕੇ ਫਿਰ ਮਤਲਬ ਪ੍ਰੇਰਿਤ ਹੋਇਆ ਇਹ? ਇਹ ਤਾਂ ਕਹਿ ਰਿਹਾ ਸਰ ਨੂੰ ਦੇਖਦਾ ਸੀ ਕਲਾਸ 'ਚ।
ਪਰ ਹਾਂ, ਪ੍ਰੇਰਿਤ ਤਾਂ ਦੇਖੋ ਇਹਦਾ ਸ਼ੌਂਕ ਜਿਹੜਾ ਹੋਇਆ ਜੀ, ਉਹ ਤਾਂ ਸਰ ਨੂੰ ਦੇਖ ਕੇ ਹੀ ਹੋਇਆ, ਪਰ ਜਿਹੜਾ ਇਹ ਹਾਰਮੋਨੀਅਮ ਇਹ ਜਿਵੇਂ ਬੱਚੇ ਨੂੰ ਛੋਟੇ ਹੁੰਦੇ ਨੂੰ ਹੀ ਸ਼ੌਂਕ ਹੁੰਦਾ, ਇਹਨੇ ਸਿੱਖਣਾ ਸ਼ੁਰੂ ਕਰਤਾ ਸੀ ਲੋਕਡਾਊਨ 'ਚ।
ਹੂੰ ਹੂੰ ਅੱਛਾ।
ਉੱਥੋਂ ਇਹਦੀ ਪ੍ਰੈਕਟਿਸ ਯਾਨੀ ਕਿ ਹਾਰਮੋਨੀਅਮ ਨਾਲ ਸ਼ੁਰੂ ਹੋ ਗਈ ਸੀ। ਅਤੇ ਬਾਕੀ ਮੇਰੇ ਚਾਚਾ ਜੀ ਨੇ, ਉਹ ਆਪ ਹਾਰਮੋਨੀਅਮ ਵਜਾਉਂਦੇ ਨੇ, ਜਾਗਰਣ ਵਗੈਰਾ ਕਰਦੇ ਨੇ, ਉਹਨਾਂ ਦਾ ਵੀ ਇਹਨੂੰ ਸਹਿਯੋਗ ਦਿੱਤਾ ਪੂਰਾ ਵੀ ਬੇਟਾ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਆਹ ਸੁਰ ਇਸ ਤਰ੍ਹਾਂ ਪਕੜਨਾ। ਉਹਨਾਂ ਨੇ ਵੀ ਇਹਨੂੰ ਬਹੁਤ ਗਾਈਡ ਕੀਤਾ ਹੈਗਾ, ਜਿਹਦੀ ਬਦੌਲਤ ਅੱਜ ਇਹ ਇਸ ਮੁਕਾਮ ਨੂੰ ਹਾਸਲ ਕਰ ਸਕਿਆ।
ਅੱਛਾ, ਵਰਲਡ ਰਿਕਾਰਡ ਬਣਾਉਣਾ ਕਹਿੰਦਾ।
ਹਾਂਜੀ, ਸਾਡੀ ਪੂਰੀ ਸਪੋਰਟ ਹੈ ਵਰਲਡ ਰਿਕਾਰਡ ਬਣਾਉਣ ਵਿੱਚ ਅਤੇ ਸਾਨੂੰ ਉਮੀਦ ਹੈ ਵੀ ਸ਼ਾਇਦ ਇਹ ਆਉਣ ਵਾਲੇ ਟਾਈਮ 'ਚ ਬਣਾ ਵੀ ਲਏਗਾ।
ਹੂੰ ਅੱਛਾ, ਅ, ਦੇਖਿਆ ਕਦੇ ਅੱਖਾਂ ਬੰਦ ਕਰਕੇ ਚਲਾਉਂਦੇ ਇਹਨੂੰ?
ਇਸ ਨੂੰ ਹਾਂਜੀ, ਇਹਨੇ ਇੱਕ ਦੋ ਵਾਰ ਘਰ ਪ੍ਰੈਕਟਿਸ ਕੀਤੀ ਹੈ ਅੱਖਾਂ ਬੰਦ ਕਰਕੇ ਹਾਰਮੋਨੀਅਮ ਵਜਾਉਣ ਦੀ, ਅਤੇ ਉਦੋਂ ਥੋੜ੍ਹਾ ਜਿਹਾ ਇਹ ਡਿਸਟਰਬ ਲਗਾ ਲਓ ਜਾਂ ਇਸ ਦੀ ਪ੍ਰੈਕਟਿਸ 'ਚ ਕੋਈ ਘਾਟ ਸੀਗੀ, ਉਹ ਨਹੀਂ ਹੋ ਸਕਿਆ ਪੂਰਾ।
ਹੂੰ
ਉਸ ਤੋਂ ਬਾਅਦ ਇਹਨੇ ਸਕੂਲ 'ਚ ਵੀ ਆਪਦੇ ਇਹ ਜਦੋਂ ਵੀ ਇਹਦਾ ਖਾਲੀ ਪੀਰੀਅਡ ਹੁੰਦਾ ਸੀਗਾ, ਇਹਨੇ ਪ੍ਰੈਕਟਿਸ ਜਾਰੀ ਰੱਖੀ ਅਤੇ ਉਸ ਤੋਂ ਬਾਅਦ ਇਹਦੀ ਮਿਹਨਤ ਰੰਗ ਲਿਆਈ ਜੀ। ਹੁਣ ਇਹਦਾ world record, India book record ਕਾਇਮ ਹੋ ਗਿਆ।
ਅੱਛਾ, ਅ, ਜਵੇਸ਼ ਦੇ ਮਾਤਾ ਵੀ ਨੇ ਸਾਡੇ ਨਾਲ। ਕਿਵੇਂ ਲੱਗ ਰਿਹਾ ਜੀ ਬੱਚੇ ਨੇ ਰਿਕਾਰਡ ਦਰਜ ਕੀਤਾ ਆਪਣੇ ਨਾਂ ਤੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬੱਚੇ ਨੇ ਰਿਕਾਰਡ ਦਰਜ ਕੀਤਾ ਹੈ, ਕਿਉਂਕਿ ਇਹਦਾ ਮਤਲਬ ਪਹਿਲਾ ਰਿਕਾਰਡ ਹੈ ਤੇ ਪਹਿਲਾ ਹੀ ਇੰਡੀਆ ਬੁੱਕ ਆਫ ਰਿਕਾਰਡ ਬਣ ਗਿਆ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਸਰ।
ਅੱਛਾ, ਕਦੋਂ ਪਤਾ ਲੱਗਦਾ ਹੈ, ਕੌਣ ਦੱਸਦਾ ਆ ਕੇ ਵੀ ਜਾਂ ਫੋਨ ਆਉਂਦਾ ਟੀਚਰ ਦਾ?
ਇਹਦੇ ਟੀਚਰ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਮੈਂ ਮੈਮ ਕਨਫਰਮੇਸ਼ਨ ਆ ਗਈ, ਕਿਉਂਕਿ ਇਹਦੀ ਮਤਲਬ ਵੀਡੀਓ ਬਣਾ ਕੇ ਭੇਜਦੇ ਆ ਪਹਿਲਾਂ, ਫਿਰ ਉਹ ਕਨਫਰਮੇਸ਼ਨ ਭੇਜਦੇ ਆ ਕਿ ਸਹੀ ਹੈ ਕਿ ਨਹੀਂ।
ਹੂੰ ਹੂੰ ਅੱਛਾ
ਸਰ ਨੇ ਪਹਿਲਾਂ ਫੋਨ ਮੈਨੂੰ ਹੀ ਕੀਤਾ ਅਤੇ ਮੈਂ ਇਹਦੇ ਪਾਪਾ ਨੂੰ ਕੀਤਾ ਫਟਾਫਟ। ਮੈਂ ਕਿਹਾ ਜੀ ਉਹਦੀ ਕਨਫਰਮੇਸ਼ਨ ਆ ਗਈ, ਰਿਕਾਰਡ ਬਣ ਗਿਆ ਉਹਦਾ।
ਅੱਛਾ, ਫਿਰ ਲੱਗਦਾ ਵੀ ਤੁਸੀਂ ਝਿੜਕਦੇ ਰਹਿੰਦੇ ਸੀ? ਇਹ ਕਹਿੰਦਾ ਵੀ ਝਿੜਕਦੇ ਸੀ ਮੇਰੇ ਮੰਮੀ ਪਹਿਲਾਂ।
ਕਦੇ ਕਦੇ ਤਾਂ ਦੇਖੋ ਝਿੜਕਿਆ ਵੀ ਜਾਂਦਾ ਬੱਚਾ, ਹੈ ਨਾ, ਕਿਉਂਕਿ ਆਪਾਂ ਨੂੰ ਸਾਰੇ ਪੇਰੈਂਟਸ ਨੂੰ ਕਿ ਪੜ੍ਹਾਈ ਨਾ ਪਿੱਛੇ ਰਹੇ, ਪਰ ਇਹ ਕਹਿੰਦਾ ਸੀ ਮੰਮਾ ਮੇਰੀ ਪੜ੍ਹਾਈ ਨਹੀਂ ਪਿੱਛੇ ਰਹਿੰਦੀ।
ਹੂੰ ਹੂੰ
ਬਾਕੀ ਇਹਦੀ ਪੜ੍ਹਾਈ ਵੀ ਨਹੀਂ ਪਿੱਛੇ ਰਹੀ, ਇਸ ਲਈ ਅਸੀਂ ਇਹਨੂੰ ਫਿਰ ਕਹਿੰਦਾ ਤੂੰ ਜਾ ਬੇਟਾ ਬਣਾ ਲੈ ਰਿਕਾਰਡ।
ਮਾਨਸਾ ਵਾਲੇ ਤਾਂ ਫਿਰ ਕਿਸੇ ਪਾਸੇ ਪਿੱਛੇ ਨਹੀਂ ਰਹਿੰਦੇ।
ਬਿਲਕੁਲ ਜੀ, ਬਿਲਕੁਲ ਸਰ।
ਹੈਂ ਜੀ, ਅੱਜ ਫੋਨ ਕਿੰਨੇ ਕੁ ਆਉਂਦੇ ਰਿਸ਼ਤੇਦਾਰਾਂ ਦੇ ਫਿਰ ਵਧਾਈ ਦੇਣ ਵਾਲਿਆਂ ਦੇ?
ਬਹੁਤ ਜ਼ਿਆਦਾ ਆਉਂਦੇ ਨੇ ਜੀ।
ਹੈਂ ਜੀ।
ਕਈ ਵਾਰੀ ਤਾਂ ਹੁਣ ਸਕੂਲ 'ਚ ਹੁੰਦੇ ਹਾਂ, ਮਤਲਬ ਆ ਕੇ ਅਟੈਂਡ ਕਰਦੇ ਹਾਂ ਸਾਰੇ ਫੋਨ, ਫੋਨ ਬਹੁਤ ਆਉਂਦੇ ਆ ਜੀ, ਕਿਉਂਕਿ ਇਸ ਬੱਚੇ ਸਾਨੂੰ ਮਾਣ ਵੀ ਇਸ ਗੱਲੋਂ ਹੈ ਨਾ।
ਹੂੰ
ਬਾਕੀ ਸਕੂਲ ਵੱਲੋਂ ਪੂਰੀ ਸਪੋਰਟ ਹੈ, ਸਾਡੇ ਵੱਲੋਂ ਪੂਰੀ ਸਪੋਰਟ ਹੈ। ਬਾਕੀ ਇਹਨੂੰ ਆਪਦੇ 'ਤੇ ਕੌਨਫੀਡੈਂਸ ਬਹੁਤ ਸੀ ਜੀ। ਅਸੀਂ ਕਹਿੰਦੇ ਸੀ ਪੁੱਤ ਘੰਟਾ ਅੱਖਾਂ ਪੱਟੀ ਬੰਦ ਕਰਕੇ ਆਪਾਂ ਦੋ ਮਿੰਟ ਅੱਖਾਂ ਬੰਦ ਕਰੋ ਹੈ ਨਾ, ਆਪਾਂ ਨੂੰ ਕਿਵੇਂ ਹਨੇਰਾ ਲੱਗਣ ਲੱਗ ਜਾਂਦਾ।
ਅੱਛਾ। ਹੂੰ ਬਿਲਕੁਲ ਬਿਲਕੁਲ।
ਅਤੇ ਇਹਨੂੰ ਹੁੰਦਾ ਸੀ ਮੰਮਾ ਮੈਂ ਬਣਾਉਂਗਾ। ਮੈਂ ਮੈਂ ਕਹਿੰਦੀ ਪੁੱਤ ਘਬਰਾਹਟ ਨਾ ਹੋਵੇ ਤੈਨੂੰ, ਘੰਟਾ ਬਹੁਤ ਔਖਾ ਹੁੰਦਾ। ਇਹ ਕਹਿੰਦਾ ਮੈਂ ਬਣਾਉਂਗਾ, ਅਤੇ ਬਾਕੀ 'ਚ ਕੌਨਫੀਡੈਂਸ ਸੀ, ਇਹਨੇ ਕਰਤਾ ਜੀ।
ਸੰਗਦਾ ਬਹੁਤ ਹੈ।
ਸੰਗਦਾ ਤਾਂ ਬਹੁਤ ਹੈ ਜੀ, ਸੰਗਦਾ ਤਾਂ ਬਹੁਤ ਹੈ ਜੀ, ਤੁਸੀਂ ਵੀ ਦੇਖ ਲਿਆ।
ਹੂੰ ਅੱਛਾ, ਅ, ਬਹੁਤ ਸਾਰੇ ਪਰਿਵਾਰ ਨੇ, ਜਿਵੇਂ ਤੁਸੀਂ ਹੱਸ ਖੇਡ ਕੇ ਮਤਲਬ ਰਹਿ ਰਹੇ ਹੋ ਪਰਿਵਾਰ ਦੇ ਵਿੱਚ, ਤਾਂ ਇਸ ਨੂੰ ਸਪੋਰਟ ਵੀ ਕਰਦੇ ਹੋ। ਹੋਰ ਬਹੁਤ ਸਾਰੇ ਪਰਿਵਾਰ ਨੇ ਬੱਚਿਆਂ ਦੇ ਉੱਪਰ ਪੜ੍ਹਾਈ ਨੂੰ ਥੋਪਦੇ ਆ ਜਾਂ ਬਰਡਨ ਬਣਾ ਦਿੰਦੇ।
ਨਹੀਂ, ਪੜ੍ਹਾਈ ਥੋਪ ਕੇ ਤਾਂ ਆਉਂਦੀ ਨਹੀਂ ਜੀ, ਠੀਕ ਹੈ। ਪੜ੍ਹਾਈ ਦੇ ਨਾਲ ਨਾਲ ਬੱਚੇ ਦਾ ਇੰਟਰਟੇਨਮੈਂਟ ਜ਼ਰੂਰੀ ਹੈ, ਇਸ ਲਈ ਜਿੱਧਰ ਬੱਚੇ ਦਾ ਇੰਟਰਸਟ ਹੈ ਉਹਨੂੰ ਜਾਣ ਦਿਓ। ਮੈਂ ਤਾਂ ਇਹੀ ਕਹੂੰਗੀ ਸਾਰੇ ਪੇਰੈਂਟਸ ਨੂੰ ਕਿ ਜਿੱਧਰ ਬੱਚੇ ਦਾ ਇੰਟਰਸਟ ਹੈ, ਹਾਂ ਸਟੱਡੀ 'ਚ ਪਿੱਛੇ ਨਾ ਰਹੇ, ਹੋਰ ਸਟੱਡੀ ਨਾਲ ਨਾਲ ਅਦਰ ਐਕਟੀਵਿਟੀਜ਼ ਕਰਦਾ ਤਾਂ ਬੱਚੇ ਨੂੰ ਜਾਣਾ ਚਾਹੀਦਾ ਜੀ। ਮੈਂ ਸਕੂਲ 'ਚ ਬੱਚੇ ਨੂੰ ਇਹੀ ਕਹਿੰਦੀ ਹਾਂ, ਮੈਂ ਟੀਚਰ ਹਾਂ ਇੱਕ, ਬੱਚਿਆਂ ਨੂੰ ਕਹੂੰਗੀ ਸਟੱਡੀ ਪ੍ਰਿਓਰਟੀ, ਆਪਣੀ ਸਟੱਡੀ ਪਹਿਲਾਂ, ਸਟੱਡੀ ਦੇ ਨਾਲ ਨਾਲ ਜਿਹੜਾ ਇੰਟਰਸਟ ਹੈ ਉਸ ਪਿੱਛੇ ਨਾ ਰਹੋ ਜਾਓ ਅੱਗੇ।
ਹੂੰ
ਮੈਂ ਅੱਗੇ ਬੱਚੇ ਨੂੰ ਬਹੁਤ ਲੈ ਕੇ ਜਾਂਦੀ ਸਕੂਲ 'ਚ ਵੀ ਅਤੇ ਮੇਰੇ ਬੱਚੇ ਅੱਗੇ ਵੀ।
ਅੱਛਾ, ਤੁਸੀਂ ਵੀ ਟੀਚਰ ਹੋ?
ਹਾਂਜੀ, ਮੈਂ ਗੌਰਮੈਂਟ ਟੀਚਰ ਸਰ।
ਓਕੇ, ਤਾਂ ਫਿਰ ਅ, ਪੂਰਾ ਸਪੋਰਟ ਕਰਦੇ ਹੋ ਇਹਨੂੰ?
ਬਿਲਕੁਲ ਜੀ, ਪੂਰਾ ਸਪੋਰਟ ਹੈ ਸਰ,
ਅੱਛਾ, ਅ, ਜੇ ਹੁਣ ਗੱਲ ਕਰੀਏ ਵੀ ਅ, ਇਹਨੇ ਰਿਕਾਰਡ ਤਾਂ ਦਰਜ ਕਰ ਲਿਆ, ਕਹਿੰਦਾ ਵਰਲਡ ਰਿਕਾਰਡ ਵੀ ਬਣਾਉਣਾ ਹੈ, ਕਿਵੇਂ ਰਹੂਗੀ ਸਪੋਰਟ ਫਿਰ?
ਫੁੱਲ ਸਪੋਰਟ ਹੈ ਜੀ। ਜਿਹਦਾ ਮਤਲਬ ਇਹ ਹੈ ਕਿ ਬਣਾਉਣਾ ਤਾਂ ਮੈਨੂੰ ਲੱਗਦਾ ਬਣਾ ਕੇ ਜਾਊਗਾ ਜੀ।
ਅੱਛਾ, ਬਣਾ ਕੇ ਹਟੂ।
ਹਾਂ, ਜਿਹੜਾ ਕੰਮ ਇਹਨੇ ਠਾਣ ਲਿਆ ਉਹ ਕਰਦਾ ਹੀ ਕਰਦਾ ਜੀ।
ਅੱਛਾ, ਮਾਨਸਾ ਵਾਲੇ ਤਾਂ ਨਹੀਂ ਟਲਦੇ ਫਿਰ, ਹਨਾ?
ਹਾਂਜੀ।
ਹੈ ਬਣਾਉਣਾ ਵਰਲਡ ਰਿਕਾਰਡ ਫਿਰ?
ਹਾਂਜੀ।
ਤੇ ਮਾਨਸਾ ਵਾਲੇ ਫਿਰ ਪਿੱਛੇ ਵੀ ਨਹੀਂ ਹਟਦੇ, ਹਨਾ?
ਹਾਂਜੀ।
ਮਿਹਨਤ ਪੂਰੀ ਕਰਦੇ ਆ ਕਿ ਨਹੀਂ?
ਹਾਂਜੀ।
ਤਾਂ ਤੁਸੀਂ ਵੀ ਸੁਣਿਆ ਦੋਸਤੋ ਵੀ ਛੋਟੇ ਜਿਹੇ ਬੱਚੇ ਨੇ, ਬਾਰਾਂ ਸਾਲ ਦੀ ਮਹਿਜ ਉਮਰ ਹੈ ਤੇ ਇੰਡੀਆ ਬੁੱਕ ਆਫ ਰੈਕੋਰਡ ਦੇ ਵਿੱਚ ਜਿਹੜਾ ਆਪਣਾ ਨਾਂ ਦਰਜ ਕਰਾਇਆ ਤੇ ਇੱਕ ਘੰਟਾ ਦਸ ਮਿੰਟ ਜਿਹੜਾ ਹੈ ਹਾਰਮੋਨੀਅਮ ਚਲਾਇਆ। ਚਲਾਇਆ ਕਿਵੇਂ? ਅੱਖਾਂ ਬੰਦ ਕਰਕੇ। ਤਾਂ ਟੈਲੈਂਟ ਦੀ ਕਮੀ ਨਹੀਂ ਮਾਨਸਾ ਦੇ ਵਿੱਚ। ਤੁਸੀਂ ਇਸ ਟੈਲੈਂਟ ਨੂੰ ਵੀ ਸ਼ੇਅਰ ਕਰਨਾ ਤੇ ਹੋਰ ਪਰਿਵਾਰਾਂ ਤੱਕ ਪਹੁੰਚਾਉਣਾ ਹੈ ਜੋ ਪਰਿਵਾਰ ਆਪਣੇ ਬੱਚਿਆਂ ਦੇ ਉੱਪਰ ਪੜ੍ਹਾਈ ਦਾ ਬੋਝ ਬਣਾਉਂਦੇ ਨੇ ਤੇ ਉਹਨਾਂ ਨੂੰ ਖੇਡਣ ਪੜ੍ਹਨ ਤੋਂ ਜਿਹੜਾ ਵੱਖ ਕਰਦੇ ਨੇ ਕਿ ਇੱਕ ਐਕਟੀਵਿਟੀ ਕੀਤੀ ਜਾਵੇ, ਪਰ ਅ, ਕਹਿੰਦੇ ਵੀ ਬੱਚੇ ਦੀ ਸਿਹਤ ਦੇ ਲਈ ਸਾਰੀਆਂ ਐਕਟੀਵਿਟੀਜ਼ ਜ਼ਰੂਰੀ ਹੁੰਦੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਜਿਵੇਂ ਜਵੇਸ਼ ਪੜ੍ਹ ਰਿਹਾ ਤੇ ਨਾਲ ਨਾਲ ਆਪਣੀ ਇੱਛਾ ਵੀ ਪੂਰੀ ਕਰ ਰਿਹਾ ਵੀ ਵਰਲਡ ਰਿਕਾਰਡ ਬਣਾਉਣਾ, ਤਾਂ ਹੋਰ ਵੀ ਬੱਚੇ ਕਰ ਸਕਦੇ ਨੇ ਆਪਣੇ ਪਰਿਵਾਰ। ਉਸ ਤਰੀਕੇ ਨਾਲ ਪਰਿਵਾਰਾਂ ਨੂੰ ਵੀ ਸਮਝਣਾ ਚਾਹੀਦਾ ਕਿ ਬੱਚਿਆਂ ਦੇ ਵੀ ਸੁਪਨੇ ਹੁੰਦੇ ਨੇ। ਤਾਂ ਹੁਣ ਦੇਖਣਾ ਹੈ ਵੀ ਕਿੰਨੇ ਪਰਿਵਾਰ ਤੇ ਕਿੰਨੇ ਬੱਚੇ ਪ੍ਰੇਰਿਤ ਹੁੰਦੇ ਨੇ ਜਵੇਸ਼ ਤੋਂ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P News.
ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਸਕੂਲ ਸਰਵਹਿਤਕਾਰੀ ਵਿੱਦਿਆ ਮੰਦਰ ਭਿੱਖੀ ਦੇ ਸੱਤਵੀਂ ਕਲਾਸ ਦੇ ਵਿਦਿਆਰਥੀ ਜਵੇਸ਼ ਸ਼ਰਮਾ ਨੇ ਪਿਛਲੇ ਦਿਨਾਂ ਦੇ ਅੰਦਰ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ। ਉਸਨੇ ਇਹ ਰਿਕਾਰਡ ਲੰਬੇ ਸਮੇਂ ਤੱਕ ਅੱਖਾਂ ਤੇ ਪੱਟੀ ਬੰਨ੍ਹ ਕੇ ਹਾਰਮੋਨੀਅਮ ਪਲੇ ਕਰਨ ਵਾਸਤੇ ਹਾਸਿਲ ਕੀਤਾ ਹੈ ਔਰ ਇਸ ਕੰਮ ਦੇ ਵਿੱਚ ਉਸ ਦਾ ਸਹਿਯੋਗ ਜਿੱਥੇ ਉਸ ਦੇ ਮਾਤਾ ਪਿਤਾ ਨੇ ਕੀਤਾ, ਉੱਥੇ ਹੀ ਸਕੂਲ ਦੇ ਅਧਿਆਪਕ ਅਮਨ ਸਿੱਧੂ ਜੀ ਨੇ ਵਿਸ਼ੇਸ਼ ਤੌਰ ਤੇ ਇਸ ਕੰਮ ਦੇ ਵਿੱਚ ਉਸ ਦੀ ਹੈਲਪ ਕੀਤੀ ਹੈ। ਮੈਂ ਇਸ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਇਹ ਸਕੂਲ ਜੋ ਹੈ ਉਹ ਸਮੇਂ-ਸਮੇਂ ਤੇ ਆਪਣੇ ਵਿਦਿਆਰਥੀਆਂ ਦੇ ਹੁਨਰ ਨੂੰ ਪਹਿਚਾਣ ਕੇ ਉਹਨਾਂ ਵਾਸਤੇ ਜ਼ਰੂਰੀ ਜੋ ਵੀ ਉਪਰਾਲੇ ਕਰਨ ਵਾਲੇ ਹੁੰਦੇ ਹੈ ਉਹ ਕਰਦਾ ਹੈ, ਤਾਂ ਕਿ ਬੱਚਿਆਂ ਨੂੰ ਅਸੀਂ ਸਟੇਜ ਪ੍ਰੋਵਾਈਡ ਕਰ ਸਕੀਏ। ਜਿਸ ਵੀ ਫੀਲਡ ਦੇ ਵਿੱਚ ਬੱਚੇ, ਚਾਹੇ ਉਹ ਸਪੋਰਟਸ ਦੇ ਵਿੱਚ ਹੈ, ਐਜੂਕੇਸ਼ਨ ਦੇ ਅੰਦਰ ਹੈ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਹੈ, ਉਸ ਦੇ ਵਿੱਚ ਬੱਚੇ ਜੋ ਹੈ ਉਹ ਐਕਸੈਲ ਕਰ ਸਕਣ, ਅੱਗੇ ਵਧ ਸਕਣ, ਤਾਂ ਉਸ ਦੇ ਵਾਸਤੇ ਅਸੀਂ ਓਪਰਚੁਨਿਟੀਜ਼ ਪ੍ਰੋਵਾਈਡ ਕਰਦੇ ਹਾਂ। ਤੇ ਮੈਂ ਸਾਰੇ ਮਾਤਾ ਪਿਤਾ ਨੂੰ ਇਹ ਸੁਨੇਹਾ ਵੀ ਆਪਣੇ ਵੱਲੋਂ ਦੇਣਾ ਚਾਹੁੰਦਾ ਕਿ ਆਪਣਾ ਬੱਚਾ ਜੋ ਵੀ ਕਰਨਾ ਚਾਹੁੰਦਾ ਹੈ, ਜਿਸ ਵੀ ਫੀਲਡ ਦੇ ਵਿੱਚ ਉਸ ਬੱਚੇ ਦਾ ਇੰਟਰਸਟ ਹੈ, ਉਸ ਫੀਲਡ ਦੇ ਵਿੱਚ ਹੀ ਬੱਚੇ ਨੂੰ ਲਗਾਓ। ਜ਼ਰੂਰੀ ਨਹੀਂ ਹੈ ਹਰੇਕ ਬੱਚਾ ਪੜ੍ਹਾਈ ਦੇ ਵਿੱਚ ਅੱਛਾ ਹੋਵੇ, ਜ਼ਰੂਰੀ ਨਹੀਂ ਹੈ ਹਰੇਕ ਬੱਚਾ ਸਪੋਰਟਸ ਦੇ ਵਿੱਚ ਅੱਛਾ ਹੋਵੇ। ਜੋ ਬੱਚੇ ਦਾ ਮਨ ਹੈ ਉਹਨੂੰ ਉਸ ਖੇਤਰ ਲਈ ਹੀ ਅੱਗੇ ਵਧਣ ਲਈ ਪ੍ਰੇਰਿਤ ਕਰੋ, ਤਾਂ ਜੋ ਸਹੀ ਟੈਲੈਂਟ ਜਿਹੜਾ ਹੈ ਉਹ ਸਹੀ ਫੀਲਡ ਦੇ ਵਿੱਚ ਅੱਗੇ ਆ ਸਕੇ। ਮੈਂ ਇੱਕ ਵਾਰ ਫੇਰ ਇਸ ਬੱਚੇ ਦੇ ਮਾਤਾ ਪਿਤਾ ਨੂੰ, ਜਵੇਸ਼ ਸ਼ਰਮਾ ਨੂੰ ਔਰ ਉਸਦੇ ਖਾਸ ਤੌਰ ਤੇ ਉਸਦੇ ਅਧਿਆਪਕ ਅਮਨ ਸਿੱਧੂ ਜੀ ਨੂੰ ਵਧਾਈ ਦਿੰਦਾ ਹਾਂ ਤੇ ਸ਼ੁਭਕਾਮਨਾਵਾਂ ਦਿੰਦਾ ਇਸ ਬੱਚੇ ਨੂੰ ਕਿ ਅੱਗੇ ਫੀਲਡ, ਅੱਗੇ ਜੋ ਵੀ ਇਹਦਾ ਲਾਈਫ ਦਾ ਅਗਲਾ ਹਿੱਸਾ ਹੈ, ਉਸ ਦੇ ਵਿੱਚ ਉਹ ਖੂਬ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ।